ਬਾਈ ਜੀ, ਆਹ ਵੀਡੀਓ ਨੂੰ ਪੂਰੀ ਦੇਖਿਓ ਤੇ ਜਿਹੜਾ ਆਹ ਵਾਲਾ ਜੁਗਾੜ ਆ, ਇਹ ਇਕੱਲਾ ਮਤਲਬ ਮਿਸਤਰੀਆਂ ਦੇ ਨਹੀਂ ਕੰਮ ਆਉਣ ਵਾਲਾ, ਇਹ ਇਹ ਹਰ ਇੱਕ ਘਰ ਦੀ ਜ਼ਰੂਰਤ ਆ, ਹਰੇਕ ਘਰ ਵਿੱਚ ਕੰਮ ਆਉਣ ਵਾਲਾ ਹੈਗਾ। ਤੇ ਦੇਖੋ ਜੀ, ਆਹ ਵੇਖੋ, ਜਿਹੜਾ ਚਾਲੀ ਲੀਟਰ ਵਾਲਾ ਹੁੰਦਾ ਨਾ ਗੈਲਣ, ਤੇ ਇਹਨਾਂ ਨੂੰ ਇਹਦੇ ਵਿੱਚ ਮਤਲਬ ਆਹ ਦੇਖੋ ਕਰ ਲਏ ਸੁਰਾਖ ਡਰਿੱਲ ਨਾਲ, ਤੇ ਦੇਖਦੇ ਜਾਇਓ ਐਂਡ 'ਚ ਬਣਦਾ ਕੀ ਇਹਦਾ। ਤੇ ਉੱਪਰਲਾ ਹਿੱਸਾ ਇਹਨਾਂ ਨੇ ਕੱਟਤਾ ਜਿਹੜਾ ਉੱਤੋਂ ਢੱਕਣ ਵਾਲਾ ਹੁੰਦਾ, ਤੇ ਆਹ ਦੇਖੋ ਗ੍ਰਾਈਂਡਰ ਨਾਲ ਹੀ ਕੱਟੀ ਜਾਂਦਾ। ਲਓ ਜੀ, ਚਾਰੇ ਪਾਸੋਂ ਇਹਨੇ ਕੱਟਤਾ। ਹੁਣ ਇਹ ਦੂਜਾ ਹਿੱਸਾ ਕਰਤਾ ਅੱਡ, ਜਿਹੜਾ ਹੇਠਾਂ ਵਾਲਾ ਹਿੱਸਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰੀ ਜਾਂਦਾ ਰੇਗ ਮਾਰ ਨਾਲ, ਐਂ ਚੈੱਕ ਕਰ ਲਿਆ ਇਹਨੇ। ਜਿਹੜਾ ਹੁਣ ਉੱਪਰਲਾ ਹਿੱਸਾ ਦੇਖੋ ਇਹਦਾ ਹੁਣ ਇਹ ਕੀ ਕਰੂਗਾ, ਦੇਖਦੇ ਜਾਇਓ ਕੀ ਬਣਦਾ। ਜਿਹੜਾ ਢੱਕਣ ਵਾਲਾ ਹਿੱਸਾ ਹੁੰਦਾ ਉੱਪਰਲਾ ਕੱਟਿਆ ਸੀਗਾ, ਇਹ ਉਹ ਆ। ਦੇਖੋ ਇਹ ਬਣਦੀ ਵੇਖਿਓ ਕੀ ਚੀਜ਼ ਆ ਇਹ। ਤਾਂ ਐ ਨਹੀਂ ਵੀ ਇਹ ਮਕੈਨਿਕਾਂ ਦੇ ਕੰਮ ਆਉਣ ਵਾਲੀ ਆ, ਜਿਹੜੇ ਨਾ ਮਿਸਤਰੀ ਆ, ਤੇ ਘਰ ਦੇ ਵਿੱਚ ਵੀ ਬਹੁਤ ਕੰਮ ਆਊਗੀ। ਲਓ ਜੀ, ਆਹ ਦੋਵੇਂ ਹਿੱਸੇ ਅੱਡ ਅੱਡ ਕਰਤੇ ਤੇ ਇਹਨਾਂ ਨੂੰ ਐਂ ਕਰਤਾ ਬਰਾਬਰ ਵੀ ਇੱਕੋ ਜਿਹਾ ਬਣੇ ਤੇ ਐਂ ਖੁਰਦਰਾ ਨਾ ਰਵੇ। ਵੇਖੋ, ਦੇਖਦੇ ਜਾਇਓ ਬਣਾਉਂਦਾ ਕੀ ਆ। ਵੀਡੀਓ ਸਕਿੱਪ ਨਾ ਕਰਿਓ, ਫਿਰ ਹੀ ਪਤਾ ਲੱਗੂਗਾ। ਕਿਤੇ ਵੀਡੀਓ ਵਿਚਾਲੇ ਛੱਡ ਦਿਓ, ਫਿਰ ਕੀ ਪਤਾ ਲੱਗੂਗਾ, ਫਿਰ ਦੂਜੀ ਵਾਰ ਫਿਰ ਵੇਖੋਗੇ। ਆਹ ਵੇਖੋ, ਬਲੇਡ ਨਾਲ ਐਂ ਰੇਕ ਮਾਰਨ ਨਾਲ ਇਹਨੇ ਕਰਤਾ ਬਰਾਬਰ। ਉੱਪਰਲੇ ਹਿੱਸੇ ਨੂੰ ਨਾ ਦੋ ਹਿੱਸਿਆਂ 'ਚ ਕੱਟਤਾ। ਹੁਣ ਦੇਖਦੇ ਹਾਂ, ਆਹ ਲਾ ਤੇ ਇਹਨੇ ਇਹਦੇ ਤੇ ਦੂਜੇ ਕੁੰਡੇ ਜੇ, ਤੇ ਤੁਹਾਡੇ ਕੀ ਕਹਿੰਦੇ ਆ ਐਂ ਦੱਸਿਓ ਇਹਨੂੰ, ਹੋਰ ਵੀ ਕੋਈ ਨਾਂ ਜਿਹਾ ਲੈਂਦੇ ਹੁੰਦੇ ਆ, ਮਾੜਾ ਦੱਸਿਓ ਜੇ ਤੁਹਾਨੂੰ ਪਤਾ ਹੈਗਾ। ਜਿਹੜੇ ਆਪਾਂ ਬਾਰੀਆਂ 'ਚ ਲਾਉਣੇ ਹੈਗੇ ਆ, ਕੁੰਡੇ 'ਚ ਲਾਉਣੇ ਹੈਗੇ ਆ ਉਹਨਾਂ ਤੇ ਦਰਵਾਜ਼ਿਆਂ ਤੇ, ਉੱਪਰਲੇ ਹਿੱਸੇ ਤੇ ਲਾ ਤੇ ਦੂਜੇ ਪਾਸੇ ਵੀ ਲਾਤਾ ਇਹਨੇ। ਹੁਣ ਇਹਨਾਂ ਨੂੰ ਜੋੜ ਕੇ ਦੇਖਦੇ ਹਾਂ। ਆ ਜਿਹੜਾ ਹੇਠਾਂ ਵਾਲਾ ਸੀਗਾ ਗੇਲਣ ਜਿਹਾ, ਇਹਦੇ ਤੇ ਇਹਨੇ ਲਾਤੀਆਂ ਫੱਟੀਆਂ। ਇਹ ਫੱਟੀਆਂ ਲਾਉਣ ਦਾ ਫਾਇਦਾ ਕੀ ਆ ਯਾਰ, ਜਦੋਂ ਨਾ ਆਹ ਰਬੜ ਹੁੰਦੀ ਆ, ਇਹ ਰਬੜ ਇਕੱਠੀ ਬਾਹਲੀ ਜਲਦੀ ਹੁੰਦੀ ਆ। ਹੁਣ ਇਹਨੂੰ ਬਣ ਗਈ ਸਪੋਰਟ ਤੇ ਇਹ ਮਤਲਬ ਐ ਇਕੱਠਾ ਨਹੀਂ ਹੋਣਾ ਹੈਗਾ, ਆਹ ਫਾਇਦਾ ਇਹਦਾ। ਦੇਖੋ ਹੁਣ ਇਹਨੂੰ ਨੱਪਾਂਗੇ ਨਾ ਤੇ ਇਹ ਮਤਲਬ ਉਵੇਂ ਰਹੂਗਾ। ਆਹ ਦੇਖੋ, ਤੇ ਹੁਣ ਇਹਨੇ ਦੋਵੇਂ ਕੁੰਡੇ ਉੱਪਰਲੇ ਤੇ ਜੜਤੇ ਆ ਸੀ, ਦੂਜਾ ਵੀ ਜੜਦਾ, ਦੋਵੇਂ ਪਾਸੇ ਲਾਏ ਸੀ ਇਹਨੇ, ਇੱਕ ਪਾਸੇ ਨਹੀਂ। ਹੁਣ ਦੇਖਦੇ ਹਾਂ ਕੀ ਬਣਾਇਆ ਇਹਨੇ। ਢੱਕਣ ਢੁੱਕਣ ਉਵੇਂ ਆ, ਬਸ ਉਹ ਥੋੜ੍ਹਾ ਜਿਹਾ ਚਲੋ ਦੋ ਹਿੱਸਿਆਂ 'ਚ ਕੱਟ ਲਿਆ ਸੀਗਾ। ਦੇਖਦੇ ਹਾਂ ਕੀ ਚੀਜ਼ ਬਣ ਗਈ। ਆਹ ਲਓ ਜੀ, ਇਹ ਮੇਰੇ ਹਿਸਾਬ ਨਾਲ ਬਣ ਗਿਆ ਬਈ ਟੂਲ ਬਾਕਸ। ਹੁਣ ਸਮਝ ਲੱਗੀ ਆ, ਇਹ ਬਣ ਗਿਆ ਟੂਲ ਬਾਕਸ। ਤੇ ਇਹ ਕੀ ਕੰਮ ਆਊਗਾ? ਇਹਦੇ 'ਚ ਤੁਸੀਂ ਆਪਦੇ ਮਿਸਤਰੀ ਜਿਹੜੇ ਹੈਗੇ ਆ ਟੂਲ ਰੱਖ ਸਕਦੇ ਹੋ ਤੇ ਕਿਤੇ ਵੀ ਮੋਟਰਸਾਈਕਲ ਤੇ ਕਿਤੇ ਵੀ ਰੱਖ ਕੇ ਲਿਜਾ ਸਕਦੇ ਹੋ ਜੇ ਤੁਹਾਨੂੰ ਕੋਈ ਮਤਲਬ ਕੰਮ ਪੈਂਦਾ। ਤੇ।